ਇਹ ਮਤਲਬ ਇਹ ਅਸੀਂ ਕੰਮ ਕਰਦੇ ਆ ਬਈ ਜਿੱਦਾਂ ਬ੍ਰਹਮੀ ਵੀ ਲਿਆਂਦੀ ਆ, ਲੋਕਾਂ ਨੂੰ ਲੱਗਦਾ ਆ ਬਈ ਅਸੀਂ ਮਤਲਬ ਆਪਣੇ ਯੂਜ਼ ਵਾਸਤੇ ਜਾਂ ਚੋਰੀ ਮਤਲਬ ਕਿ ਕਹਿ ਲਓ ਜਾਂ ਲਾਲਚ ਵਾਸਤੇ ਲੈ ਕੇ ਜਾਂਦੇ ਆ, ਇਦਾਂ ਦਾ ਕੁਝ ਨਹੀਂ ਗਾ।
ਹੂੰ ਹੂੰ ਹੂੰ
ਬੰਦਾ ਮਤਲਬ ਬਹੁਤ ਕੁਝ ਕਰ ਸਕਦਾ, ਪਰ ਜਦੋਂ ਕਰਦਾ ਫਿਰ ਨਾਲ ਕੁਦਰਤ ਦੇ ਸਾਰੇ ਪ੍ਰਾਣੀ ਜਿੰਨੇ ਆ ਨਾ ਸਾਥ ਦਿੰਦੇ।
ਹੂੰ ਹੂੰ
ਇਕੱਲੇ ਅਸੀਂ ਨਹੀਂ ਖਾਂਦੇ ਇਹਨੂੰ, ਪਤਾ ਨਹੀਂ ਕਿੰਨੇ ਕੁ ਪੰਛੀ, ਕਿੰਨੇ ਕੁ ਜਾਨਵਰ ਇਹਨਾਂ ਨੂੰ ਖਾਂਦੇ ਆ।
ਜੀ, ਬਿਲਕੁਲ ਬਿਲਕੁਲ। ਹੂੰ
ਜਦੋਂ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਆ ਫਿਰ ਇਹਨਾਂ ਨੂੰ ਹੀ ਆ ਕੇ ਲੱਭਦੇ ਹੋ, ਇਹਨਾਂ ਨੂੰ ਖਾਂਦੇ ਆ।
ਜੀ, ਬਸ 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 ਬਸ।
ਸਪਰੇਹਾਂ ਕਰ ਕਰਕੇ ਅਲੋਪ ਕਰ ਦਿੱਤਾ ਸੀ। ਇਹਦੇ ਆ ਕਾਲੇ ਬੀਜ ਆ ਨਾ, ਮੈਨੂੰ ਪਤਾ ਮੈਂ ਕਿੱਦਾਂ ਇਹ ਸਿੱਟੇ ਭਾਜੀ।
ਹੂੰ
ਆਹ ਦੇਖੋ, ਆਹ ਕਾਲੇ ਕਾਲੇ ਬੀਜ ਆ ਨਾ, ਇਹ ਇਦਾਂ ਇਦਾਂ ਲਭੋਰ ਕੇ ਉਹ ਇੱਥੇ ਬਹਿੰਦੇ ਆ।
ਓਏ ਹੋਏ ਹੋਏ। ਹਾਂ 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 ਹਾਂ
ਦੇਖੋ ਇਹ ਹੈਗੀਆਂ ਪੁਰਾਣੀਆਂ ਖੁੱਡਾਂ, ਇੱਥੇ ਤੋਤੇ, ਸ਼ਹਿਰਕਾਂ, ਹੋਰ ਬਹੁਤ ਮਤਲਬ ਪੰਛੀ ਰਹਿੰਦੇ।
ਹਾਂ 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 ਹਾਂ, ਬਿਲਕੁਲ ਬਿਲਕੁਲ। ਉਹ ਤੋਤੇ।
ਹਾਂਜੀ ਹਾਂ।
ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਮੈਂ ਦੱਸਣਾ ਚਾਹੁੰਦਾ ਆ ਕਿ ਰਣਜੋਤ ਭਾਜੀ ਤੇ ਮੈਂ ਜਦੋਂ ਵੀ ਮਿਲਦੇ ਆ ਨਾ, ਸਾਡੇ 'ਚ ਇਹ ਚਰਚਾ ਹੁੰਦੀ ਆ, ਸਾਡੇ ਵਿੱਚ ਇਹ ਚਰਚਾ ਜ਼ਰੂਰ ਹੁੰਦੀ ਆ ਕਿ ਵੀ ਆਪਾਂ ਜਿਹੜੀ ਜੜੀ ਬੂਟੀ ਜੇ ਸਾਨੂੰ ਜੇ ਜੜੀ ਬੂਟੀ ਲੋਅਰ ਸ਼ਿਵਾਲਿਕ ਇਲਾਕੇ 'ਚੋਂ ਲੱਭਦੀ ਆ ਜਾਂ ਕਿਤੇ ਹੋਰ ਵੀ ਗਿਆਂ ਨੂੰ ਲੱਭਦੀ ਆ, ਤਾਂ ਉਹਨੂੰ ਆਪਣੇ ਇਲਾਕੇ ਵਿੱਚ ਲੈ ਕੇ ਆਈਏ, ਹੋਰਨਾਂ ਇਲਾਕਿਆਂ ਵਿੱਚ ਵੀ ਉਹਨੂੰ ਖਿਲਾਰੀਏ।
ਹੂੰ
ਤੇ ਉਹੀ ਗੱਲ ਕਰ ਰਹੇ ਸੀ ਅਸੀਂ, ਜਿੱਦਾਂ ਤੁਹਾਨੂੰ ਆਪਾਂ ਦਿਖਾਵਾਂਗੇ ਅਸ਼ਵਗੰਧਾ। ਇੱਥੇ ਅਸ਼ਵਗੰਧਾ ਆ, ਬਹੁਤ ਹੀ ਵਧੀਆ ਗੱਲ ਦੇਖੀ ਭਾਜੀ ਉਹਨਾਂ ਨੇ, ਨੇਟਿਵ ਜੋ ਇੱਥੇ ਦਾ ਦੇਸੀ ਪੰਜਾਬ ਦਾ ਅਸ਼ਵਗੰਧਾ ਆ, ਉਹ ਲਿਆਂਦਾ ਸੀ ਕਿਤੇ ਬੜੀ ਮੁਸ਼ਕਲ ਦੇ ਨਾਲ, ਤੇ ਉਹਨੂੰ ਇੱਥੇ ਵਾਧੇ ਫੁੱਲਦੇ ਦੇਖ ਕੇ ਉਹਨਾਂ ਨੂੰ ਬੜੀ ਖੁਸ਼ੀ ਹੋਈ। ਤੇ ਤੁਹਾਨੂੰ ਇਹ ਵੀ ਦਿਖਾਵਾਂਗੇ ਵੀ ਇਸ ਜਗ੍ਹਾ ਤੇ ਕਿਸ ਤਰ੍ਹਾਂ ਨਾਲ ਪੰਛੀ ਜਿਹੜੇ ਆ ਉਹ ਇੱਕ ਬਹੁਤ ਵੱਡਾ ਰੋਲ ਨਿਭਾ ਰਹੇ ਆ, ਜੋ ਵੀ ਨੇਟਿਵ ਸਾਡੀ ਜੜੀਆਂ ਬੂਟੀਆਂ ਉਹਨਾਂ ਨੂੰ ਖਿਲਾਰਨ ਦੇ ਵਿੱਚ।
ਇਹ ਭਾਜੀ ਦੇਸੀ ਅਸ਼ਵਗੰਧਾ ਆ ਇਹ, ਜਿਹੜਾ ਸਾਡੇ ਜੰਗਲਾਂ 'ਚ ਹੁੰਦਾ ਪੰਜਾਬ ਦਿਆਂ 'ਚ।
ਕਿਆ ਬਾਤ ਆ, ਵਾਹ ਵੀ ਵਾਹ।
ਤੇ ਅੱਜ ਤੋਂ ਇਹ ਤਿੰਨ ਸਾਲ ਪਹਿਲਾਂ ਜਿਹੜਾ ਆ ਮੈਂ ਕਿਸੇ ਨੂੰ ਰਿਕੁਐਸਟ ਕੀਤੀ ਸੀ ਤੇ ਉਹ ਉਹਨਾਂ ਨੇ ਮੈਨੂੰ ਲੱਭ ਕੇ ਇਹਦੇ ਇੰਨੇ ਕੁ ਬੀਜ ਦਿੱਤੇ ਸੀ।
ਅੱਛਾ ਜੀ, ਅੱਛਾ, ਹਾਂਜੀ ਹਾਂਜੀ,
ਆਹ ਜਿਹੜੇ ਲਾਲ ਲਾਲ ਬੀਜ ਆ ਨਾ, ਇਹ ਦਿੱਤੇ ਸੀਗੇ। ਫਿਰ ਮੈਂ ਇਹਦੀ ਪਨੀਰੀ ਤਿਆਰ ਕੀਤੀ ਸੀ ਤੇ ਇਹ ਮਤਲਬ ਇੰਨੇ ਥਾਂ 'ਚ ਹੀ ਲੱਗੇ ਸੀ ਮੇਰੇ ਤੋਂ, ਇੰਨੇ ਬੂਟੇ ਬਚੇ ਸੀ ਮਤਲਬ ਇੱਥੇ ਲਾਤੇ ਸੀਗੇ।
ਅੱਛਾ ਜੀ, ਕਿਆ ਬਾਤ ਆ। ਹੂੰ
ਤੇ ਹੁਣ ਮਤਲਬ ਹੁਣ ਬੀਜ ਪੂਰਾ ਇਹਨੂੰ ਪਿਆ ਆ। ਹੁਣ ਅਸੀਂ ਇਹ ਜਿਹੜੇ ਆ ਜਿੱਥੋਂ ਅਸੀਂ ਜਿੱਦਾਂ ਲੋਅਰ ਸ਼ਿਵਾਲਿਕ ਦੇ ਜਿੱਥੇ ਜਿੱਥੇ ਖੱਡਾਂ ਵਗਦੀਆਂ, ਜਿੱਥੇ ਜਿੱਥੇ ਵਧੀਆ ਥਾਵਾਂ, ਉੱਥੇ ਸਾਰੇ ਬੀਜ ਜਿਹੜੇ ਆ ਲੈ ਕੇ ਚੱਲੇ ਆ ਤੇ ਉੱਥੇ ਸਪਰੈਡ ਕਰ ਮਤਲਬ ਖਿਲਾਰ ਦੇਣੇ ਉੱਥੇ।
ਜੀ, ਕਿਆ ਬਾਤ ਆ।
ਤੇ ਇਸ ਕਰਕੇ ਮਤਲਬ ਇਹ ਅਸੀਂ ਕੰਮ ਕਰਦੇ ਆ ਬਈ ਜਿੱਦਾਂ ਬ੍ਰਹਮੀ ਵੀ ਲਿਆਂਦੀ ਆ, ਲੋਕਾਂ ਨੂੰ ਲੱਗਦਾ ਆ ਬਈ ਅਸੀਂ ਮਤਲਬ ਆਪਣੇ ਯੂਜ਼ ਵਾਸਤੇ ਜਾਂ ਚੋਰੀ ਮਤਲਬ ਕਿ ਕਹਿ ਲਓ ਜਾਂ ਲਾਲਚ ਵਾਸਤੇ ਲੈ ਕੇ ਜਾਂਦੇ ਆ, ਇਦਾਂ ਦਾ ਕੁਝ ਨਹੀਂ ਗਾ।
ਹੂੰ ਹੂੰ
ਅਸੀਂ ਬਚਾਉਣ ਲਈ ਆ, ਹਾਂ ਬਚਾਉਣ ਲਈ ਆ।
ਹੂੰ ਇਹ ਗੱਲ ਭਾਜੀ ਜ਼ਰੂਰੀ ਸੀ ਦੱਸਣੀ। ਹਾਂ ਬਿਲਕੁਲ, ਹਾਂ
ਤੇ ਨਾਲੇ ਪਹਿਲੀ ਗੱਲ ਤਾਂ ਇਹ ਆ ਕਿ ਜੇ ਲੌਜਿਕ ਨਾਲ ਦੇਖਿਆ ਜਾਵੇ ਨਾ, ਜੇ ਇੰਨੀ ਬ੍ਰਹਮੀ ਅਸੀਂ ਲੈ ਵੀ ਆਂਦੀ ਤਾਂ ਉਹਨਾਂ ਕਿੰਨੇ ਜਾਣਿਆਂ ਦਾ ਇਲਾਜ ਕਰਾਂਗੇ ਅਸੀਂ?
ਜੀ, ਹੂੰ ਬਿਲਕੁਲ
ਇੱਕ ਬੰਦੇ ਦਾ ਵੀ ਇਲਾਜ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ।
ਸੋ ਸਾਡਾ ਮੋਟਿਵ ਕਹਿਣ ਦਾ ਹੋਰ ਆ ਤੇ ਕੰਮ ਕਰਨ ਦਾ ਹੋਰ ਆ, ਭਈ ਸਾਨੂੰ ਚੀਜ਼ਾਂ ਬਚਾਉਣੀਆਂ ਚਾਹੀਦੀਆਂ।
ਹੂੰ ਜੀ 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 ਜੀ
ਜਿੱਦਾਂ ਹੁਣ ਆਹ ਇੱਕ ਨਾਲ ਆ ਵੀ ਤੁਸੀਂ ਦਿਖਾ ਸਕਦੇ ਆ,
ਜੀ।
ਜਿੱਦਾਂ ਹੁਣ ਆਹ ਕਰਕਰਾ, ਇਹ ਮੈਨੂੰ ਪਤਾ ਨਾ ਭਾਵੇਂ ਹੁਣ ਇਹ ਨਰਸਰੀਆਂ 'ਚ ਵਿਕਣ ਲੱਗ ਪਿਆ, ਪਰ ਜਿਹੜਾ ਨੇਟਿਵ ਕੁਦਰਤੀ ਰੂਪ 'ਚ ਸਾਡੇ ਇੱਥੇ ਜੰਗਲਾਂ 'ਚ ਹੁੰਦਾ ਨਾ, ਇਹ ਉਹ ਵਾਲਾ ਆ।
ਹਾਂਜੀ ਹਾਂਜੀ ਹਾਂਜੀ। ਹੂੰ ਜੀ ਜੀ ਜੀ। ਹੂੰ
ਇਹ ਹੁਣ ਆ ਬੀਜ ਜਿਹੜੇ ਆ, ਇਹ ਹੌਲੀ ਹੌਲੀ ਇੱਥੇ ਵੀ ਖਿੱਲਰ ਜਾਣੇ ਆ, ਚੋਈਆਂ ਦਾ ਰਾਹੀਂ ਜਾਣੇ ਆ, ਤੇ ਅੱਗੇ ਵੀ ਮਤਲਬ ਇਹ ਜਾਊਗਾ।
ਹੂੰ ਬਸ ਬਸ ਬਸ।
ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਣਾ ਆ।
ਹੂੰ ਹਾਂਜੀ।
ਇਹ ਜਿਹੜੀ ਨਾ ਇਹ ਪੰਛੀ ਜਿਹੜੇ ਹੁੰਦੇ ਆ, ਇਹਨੂੰ ਜਿਹੜਾ ਆ ਬੀਜਣ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ।
ਜੀ ਜੀ ਜੀ। ਜੀ।
ਹੁਣ ਕੋਈ ਪਤਾ ਨਹੀਂ ਹੁਣ ਕਿਹੜਾ ਪੰਛੀ, ਅਸੀਂ ਕੈਮਰੇ ਤਾਂ ਲਾਏ ਨਹੀਂ ਇੱਥੇ, ਉਹ ਇਹਦਾ ਬੀਜ ਖਾਂਦੇ ਆ, ਫਿਰ ਜਿੱਥੇ ਬਿੱਠ ਕਰਦੇ ਆ ਉੱਥੇ ਇਹ ਉੱਗਦਾ।
ਹੂੰ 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 ਜੀ। ਹੂੰ
ਅੱਗੇ ਤੁਹਾਨੂੰ ਦਿਖਾਉਣਾ ਕਿੱਥੇ ਕਿੱਥੇ ਉੱਗੇ ਆ।
ਹੂੰ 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 ਅਸ਼ਵਗੰਧਾ, ਅਸ਼ਵਗੰਧਾ ਵੀ ਹੈ।
ਮਤਲਬ ਹਾਂ, ਅਸੀਂ ਤਾਂ ਲੇਟ ਸ਼ੁਰੂ ਕੀਤਾ ਨਾ ਇਹ ਬੀਜਣ ਦਾ ਕੰਮ, ਪੰਛੀਆਂ ਨੇ ਇੱਥੇ ਦੇਖਿਆ ਤੇ ਉਹਨਾਂ ਨੇ ਖਾ ਕੇ ਪਹਿਲਾਂ ਹੀ ਬੀਜਣ ਦਾ ਕੰਮ ਸ਼ੁਰੂ ਕਰ ਦਿੱਤਾ ਆ।
ਹਾਂਜੀ ਹਾਂਜੀ। ਹਾਂ, ਸਹੀ ਗੱਲ ਆ ਇਹ।
ਇਹ ਫਾਇਦਾ ਆ ਭਾਜੀ।
ਹਾਂ,
ਆਜੋ ਤੁਹਾਨੂੰ ਦਿਖਾਉਂਦੇ ਆ।
ਆਜੋ ਆਜੋ। ਹਾਂਜੀ
ਭਾਜੀ, ਜਿੱਦਾਂ ਹੁਣ ਨੈਚੁਰਲ ਇੱਥੋਂ ਪਾਣੀ ਵਗਦਾ ਆ ਸਾਡੇ ਬਰਸਾਤਾਂ ਨੂੰ,
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਜਦੋਂ ਪੰਛੀ ਜਿਹੜੇ ਆ ਨਾ ਇੱਥੋਂ ਅਸ਼ਵਗੰਧੇ ਦੇ ਬੀਜ ਆ ਖਾਂਦੇ ਆ, ਉਹ ਤੋਂ ਬਾਅਦ ਉਹ ਇੱਥੇ ਬਹਿੰਦੇ ਆ।
ਹਾਂ
ਦੇਖੋ, ਇਹ ਹੈਗੀਆਂ ਪੁਰਾਣੀਆਂ ਖੁੱਡਾਂ, ਇੱਥੇ ਤੋਤੇ, ਸ਼ਹਿਰਕਾਂ, ਹੋਰ ਬਹੁਤ ਮਤਲਬ ਪੰਛੀ ਰਹਿੰਦੇ।
ਹੂੰ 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 ਹਾਂ, ਬਿਲਕੁਲ ਬਿਲਕੁਲ। ਉਹ ਤੋਤੇ ਆਹ ਦੇ।
ਹਾਂਜੀ ਹਾਂਜੀ, ਆਹ ਦੇਖੋ
ਇੱਕ ਮਿੰਟ ਭਾਈ, ਇੱਕ ਮਿੰਟ, ਇੱਕ ਮਿੰਟ ਬਸ।
ਜਦੋਂ
ਹਾਂਜੀ ਹਾਂਜੀ।
ਤੇ ਜਦੋਂ ਭਾਜੀ ਉੱਪਰ ਬਹਿ ਕੇ ਉਹ ਬਿੱਠ ਕਰਦੇ ਆ, ਤਾਂ ਹੁਣ ਆਹ ਦੇਖੋ ਅਸ਼ਵਗੰਧਾ ਉੱਗਿਆ
ਹੂੰ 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 ਕਿਆ ਬਾਤ ਆ।
ਇੱਥੋਂ। ਹੁਣ ਚਲੋ ਰਾਹ ਆ ਨਾ ਇਹ, ਤਾਂ ਮਿੱਧ ਹੋ ਗਿਆ।
ਹੂੰ ਹੂੰ
ਅੱਗੇ ਤੁਹਾਨੂੰ ਦਿਖਾਉਣਾ, ਆਹ ਦੇਖੋ ਅਸ਼ਵਗੰਧਾ,
ਹੂੰ
ਆਹ ਦੇਖੋ ਅਸ਼ਵਗੰਧਾ, ਅੱਗੇ ਦੇਖੋ, ਆਹ ਦੇਖੋ, ਆਹ ਦੇ, ਇਹ ਤਾਂ ਅਸੀਂ ਨਹੀਂ ਬੀਜਿਆ ਇਹ ਅਸ਼ਵਗੰਧਾ ਹੈ।
ਹੂੰ ਕਿੱਦਾਂ ਅਸ਼ਵਗੰਧਾ ਹੀ ਅਸ਼ਵ। ਆਹੋ। ਹਾਂ
ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਕੇਸ਼ ਰਾਜ ਦਿਖਾਉਣਾ ਭਾਜੀ, ਆਹ ਦੇਖੋ, ਇਹ ਵੀ ਮਤਲਬ ਕਿ ਸਪਰੇਹਾਂ ਕਰ ਕਰਕੇ ਅਲੋਪ ਕਰ ਦਿੱਤਾ ਸੀ।
ਹਾਂ
ਇਹਦੇ ਆ ਕਾਲੇ ਬੀਜ ਆ ਨਾ, ਮੈਨੂੰ ਪਤਾ ਮੈਂ ਕਿੱਦਾਂ ਇਹ ਸਿੱਟੇ ਭਾਜੀ।
ਹੂੰ
ਆਹ ਦੇਖੋ, ਆਹ ਕਾਲੇ ਕਾਲੇ ਬੀਜ ਆ ਨਾ, ਇਹ ਇਦਾਂ ਇਦਾਂ ਲਭੋਰ ਕੇ ਇਦਾਂ ਆਦੇ ਹੱਥ ਤੇ ਆ ਜਾਂਦੇ ਇਹ।
ਓਏ ਹੋਏ ਹੋਏ। ਹਾਂ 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 ਹਾਂ।
ਆਹ ਦੇਖੋ, ਇਹ ਜਿੱਥੇ ਹੁਣ ਖਿੱਲਰ ਗਏ, ਆਹ ਦੇ ਆਪਣੇ ਆਪ ਹੀ, ਆਹ ਦੇ ਆਹ ਦੇ ਇਹ ਇਦਾਂ ਹੀ ਆਪਣੇ ਆਪ ਖਿੱਲਰਦੀ ਆ ਚੀਜ਼ ਇਹ।
ਰਾਈਟ ਰਾਈਟ ਰਾਈਟ। ਹੂੰ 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 ਖਿਲਾਰਤੇ ਤੁਸੀਂ। ਹੂੰ ਇਹ ਕੇਸ਼ ਰਾਜ ਕਿਹਾ ਇਹਨੂੰ?
ਹਾਂ, ਭਰਿੰਗਰਾਜ ਜਿਹਨੂੰ ਕਹਿੰਦੇ।
ਅੱਛਾ ਅੱਛਾ, ਠੀਕ ਆ, ਜਿਹੜਾ ਤੁਸੀਂ ਕਹਿੰਦੇ ਵੀ ਵਾਲ ਕਾਲੇ ਕਰਨ ਲਈ ਕੰਮ ਆਉਂਦਾ।
ਹਾਂ, ਉਹ ਕੰਧਾਂ 'ਚ ਵੀ ਉੱਗ ਗਿਆ, ਇੱਥੇ ਵੀ ਉਹਦੇ ਕੰਧ 'ਚ ਉੱਗਿਆ।
ਓ ਵਾਹ।
ਜੇ ਅਸ਼ਵਗੰਧਾ ਭਾਜੀ ਇੱਥੇ ਉੱਗ ਸਕਦਾ ਨਾ ਰਾਹ ਦੇ ਵਿੱਚ, ਇਹਦਾ ਮਤਲਬ ਜਦੋਂ ਪਾਣੀ ਜਾਣਾ ਤਾਂ ਬੀ ਇਹਦੇ ਨਾਲ ਜਾਣੇ, ਦੇਖੋ ਕਿੰਨੀ ਗਾਂਹ ਜਾਣਾ ਇਹ।
ਹੂੰ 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 ਹਾਂ। ਆਹੋ, ਇਹ ਤੁਹਾਡਾ ਜਿਹੜਾ ਸਾਹਮਣੇ ਆਹ ਇਹ ਉਹ ਆ ਖੱਡ ਆ, ਹੈ ਨਾ? ਇਹ ਪੁਰਾਣੀ ਪਾਣੀ ਦੀ ਜਿਹੜੀ ਜਦੋਂ ਕਿ ਹੜ੍ਹ ਹੁੜ ਆਉਂਦੇ ਪਾਣੀ ਵਗਦਾ ਚੋਈ ਚੋਂ, ਹੈ ਨਾ?
ਖੱਡ, ਹਾਂਜੀ ਹਾਂਜੀ, ਹਾਂ, ਚੋਈਆਂ ਜਿਹਨੂੰ ਕਹਿੰਦੇ, ਚੋਈਆਂ। ਹਾਂ, ਤੇ ਇਹ ਗਾਂਹ ਵੀ ਜਾਣਾ ਬੀ।
ਹੂੰ ਹਾਂ।
ਫਿਰ ਉਸ ਤੋਂ ਬਾਅਦ ਜਿਹੜੇ ਜਿੱਥੇ ਪੰਛੀ ਨੇ ਹੁਣ ਖਾ ਕੇ ਸਾਡੇ ਸੰਤਰਿਆਂ ਦੇ ਉੱਤੇ ਵੀ ਬਹਿੰਦੇ ਆ ਉਹ, ਸੰਤਰਿਆਂ ਦੇ ਥੱਲੇ ਵੀ ਉੱਗੀ ਹੋਆ ਇਹ।
ਹੂੰ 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 ਰਾਈਟ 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 ਰਾਈਟ।
ਹੋਰ ਵੀ ਦੇਖੋ, ਕੱਲਾ ਸਾਡੇ ਥਾਂ 'ਚ ਨਹੀਂ, ਕਿੱਥੇ ਕਿੱਥੇ ਪੰਛੀ ਬੈਠਾ ਹੋਣਾ।
ਹੂੰ
ਉਹਨੇ ਮਤਲਬ ਕਿ ਇਹਦਾ ਕਰਨਾ, ਇਹ ਮਤਲਬ ਕਿ ਖੁਸ਼ੀ ਹੁੰਦੀ ਫਿਰ ਦੇਖ ਕੇ ਕਿ ਅਸੀਂ ਜੇ ਕੋਈ ਕੰਮ ਕੀਤਾ ਤੇ ਬੰਦਾ ਮਤਲਬ ਬਹੁਤ ਕੁਝ ਕਰ ਸਕਦਾ, ਪਰ ਜਦੋਂ ਕਰਦਾ ਫਿਰ ਨਾਲ ਕੁਦਰਤ ਦੇ ਸਾਰੇ ਪ੍ਰਾਣੀ ਜਿੰਨੇ ਆ ਨਾ ਸਾਥ ਦਿੰਦੇ।
ਨਹੀਂ, ਬਹੁਤ ਵਧੀਆ ਭਾਜੀ। ਹਾਂ। ਹੂੰ ਹੂੰ
ਮੈਂ ਤੁਹਾਨੂੰ ਦਿਖਾਉਣਾ ਜਿਹੜੇ ਹਜ਼ਾਰਾਂ ਬੂਟੇ ਤਿਆਰ ਕੀਤੇ ਇਹਦੇ। ਆ ਜਾਓ।
ਅਸ਼ਵਗੰਧੇ ਦੇ।
ਹਾਂ, ਆ ਜਾਓ।
ਅੱਛਾ, ਚਲੋ।
ਮਤਲਬ ਜਿਹੜਾ ਲੋਕਾਂ ਨੂੰ ਲੱਗਦਾ ਨਾ ਵੀ ਅਸੀਂ ਕਦੇ ਚੋਰੀ ਕਰਦੇ ਆ ਜਾਂ ਅਸੀਂ ਮਤਲਬ ਉੱਥੋਂ ਉਹਨਾਂ ਨੂੰ ਲੱਗਦਾ ਪਤਾ ਨਹੀਂ ਕਿੰਨਾ ਕੁ ਅਸ਼ਵਗੰਧਾ ਪੁੱਟ ਕੇ ਲੈ ਆਂਦਾ ਜਾਂ ਪਤਾ ਨਹੀਂ ਕਿੰਨੀ ਕੁ ਬ੍ਰਹਮੀ ਪੁੱਟ ਕੇ ਲੈ ਆਂਦੀ, ਇੱਦਾਂ ਦਾ ਕੁਝ ਨਹੀਂ ਹੈਗਾ।
ਜੀ ਜੀ ਜੀ। ਹਾਂ। ਰਾਈਟ ਰਾਈਟ। ਹਾਂ।
ਅਸੀਂ ਇੰਨਾ ਕੁ ਵੀ ਜੇ ਲੈ ਆਵਾਂਗੇ ਤਾਂ ਉਹਨਾਂ ਕਿੰਨੇ ਕੁ ਮਤਲਬ ਲੋਕਾਂ ਦਾ ਇਲਾਜ ਕਰ ਸਕਦੇ, ਕਿਸੇ ਦਾ ਨਹੀਂ ਕਰ ਸਕਦੇ, ਆਪਣਾ ਵੀ ਨਹੀਂ ਕਰ ਸਕਦੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਇਹ ਚਲੋ ਭੁਲੇਖਾ ਹੀ ਆ ਲੋਕਾਂ ਨੂੰ ਭਾਜੀ।
ਸੋ ਅਸੀਂ ਭੁਲੇਖਾ,
ਉਹ ਕਹਿੰਦੇ ਸੀਗੇ, ਕਈ ਬੰਦੇ ਕਹਿੰਦੇ ਆ ਜੀ ਤੁਸੀਂ ਉੱਥੋਂ ਪੱਟ ਰਹੇ ਆ ਕਿਸੇ ਜਗ੍ਹਾ ਤੋਂ, ਕਿ ਤੁਸੀਂ ਵੀ ਪੱਟ ਰਹੇ ਆ, ਲੋਕਾਂ ਨੂੰ ਕਹਿੰਦੇ ਨਾ ਪੱਟੋ, ਪਰ ਅਸੀਂ ਬਚਾ ਰਹੇ ਆ ਪੱਟ ਕੇ, ਉਹਨੂੰ ਵਧਾ ਰਹੇ ਆ ਹੋਰ।
ਉਹ ਕਹਿੰਦੇ ਤੁਸੀਂ ਵੀ ਪਾਰਟੀ ਰਹੇ। ਹਾਂ ਹਾਂ ਸਾਡਾ ਜਿਹੜੀ ਸਾਡੀ ਸੋਚ ਆ ਨਾ, ਉਹ ਉਜਾੜਨ ਦੀ ਨਹੀਂ ਹੈਗੀ, ਸ਼ੁਰੂ ਤੋਂ ਹੀ ਆ।
ਜੀ ਜੀ
ਜਿੱਦਾਂ ਤੁਹਾਨੂੰ ਵੀ ਤੁਹਾਡੇ ਨਾਲ ਵੀ ਕਈ ਵਾਰ ਚਰਚਾ ਹੁੰਦੀ ਰਹੀ ਨਾ ਉਹ ਆਪਣੀ ਮਧੂਮੱਖੀਆਂ ਦੇ ਬਾਰੇ, ਤੇ ਉਹ ਜਦੋਂ ਸ਼ਹਿਦ ਦੇ ਹੁਣ ਛੱਤੇ ਹੁਣ ਉਹ ਵਿਚਾਰੇ ਕੋਈ ਤਾਂ ਜੰਗਲਾਂ 'ਚ ਚਲ ਗਏ, ਸਾਡੇ ਪਿੰਡਾਂ 'ਚ ਹੁਣ ਬਹੁਤ ਘੱਟ ਗਏ ਆ।
ਜੀ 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 ਬਿਲਕੁਲ ਬਿਲਕੁਲ। ਹੂੰ ਘਟ ਗਏ ਭਾਜੀ, ਘਟ ਗਏ ਛੱਤੇ।
ਤੇ ਉਹ ਭਾਜੀ ਆਪਣੇ ਲੋਕ ਹੁਣ ਚੋ ਲੈਂਦੇ ਆ ਸ਼ਹਿਦ, ਤਾਂ ਉਹਨਾਂ ਦੀ ਤਾਂ ਅੱਗੇ ਹੀ ਪ੍ਰਜਾਤੀ ਬਹੁਤ ਘੱਟ ਰਹਿ ਗਈ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਏਦਾਂ ਮਤਲਬ ਬਚਾਉਣੇ ਚਾਹੀਦੇ ਸਗੋਂ, ਖਤਮ ਨਹੀਂ ਕਰਨਾ ਚਾਹੀਦਾ।
ਨਹੀਂ ਇਹ ਤਾਂ ਹੂੰ ਬਿਲਕੁਲ। ਵਾਹ ਜੀ ਵਾਹ।
ਤੇ ਉੱਦੇ ਵੈਸੇ ਹੀ ਵੀਡੀਓ ਬਣਨ ਲੱਗ ਪਈ,
ਹੋਰ ਉਹ ਐਕਚੁਅਲੀ ਭਾਜੀ ਸਾਡਾ ਟੌਪਿਕ ਜਿਹੜਾ ਨਾ, ਹਾਂ, ਟੌਪਿਕ ਬੜਾ ਸਾਡਾ ਉਹ ਸੈਂਸਿਟਿਵ ਹੈ ਇਹ।
ਇਹ ਅਸਾਂ ਸੋਚਿਆ ਨਹੀਂ ਸੀ। ਆ ਜਾਓ। ਹਾਂ, ਆਹ ਦਿਖਾ ਦਿਓ ਭਾਜੀ। ਆਹ ਜਿਹੜੀ ਆ ਆਪਣੀ ਬੈੱਡ ਦੇ ਵਿੱਚ ਨਾ ਤਿਆਰ ਕੀਤੀ ਆ, ਇਹ ਅਸ਼ਵਗੰਧਾ ਦੀ ਪਨੀਰੀ ਆ।
ਲਓ ਜੀ, ਦੇਖੋ ਤਾਂ। ਹੂੰ
ਤੇ ਇਹ ਵੀ ਜਿਹੜੀ ਆ ਅਸੀਂ ਹੁਣ ਜਿੱਥੇ ਜਿੱਥੇ ਜੰਗਲਾਂ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਸਾਡਾ ਵਾਹ ਚੱਲਿਆ ਉੱਥੇ ਉੱਥੇ ਲਾਉਣੀ ਆ।
ਹਾਂ।
ਇੱਦਾਂ ਹੀ ਅਸੀਂ ਬ੍ਰਹਮੀ, ਇੱਦਾਂ ਹੀ ਤੁਸੀਂ ਆਹ ਦੇਖੋਗੇ ਤਾਂ ਦੇਸੀ ਕੁਆਰ,
ਹੂੰ ਬਿਲਕੁਲ ਜੀ। ਹਾਂ,
ਇਹ ਮਤਲਬ ਕਿ ਦੇਸੀ ਆ ਇਹ ਸਾਰੀ। ਮੈਂ ਪਿੰਡਾਂ ਚੋਂ ਘਰਾਂ ਚੋਂ ਪੁਰਾਣੀਆਂ ਕਲੈਕਟ ਕੀਤੀਆਂ ਹੋਈਆਂ ਇਹ, ਹਨਾ।
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਇੱਥੇ ਵੀ ਆਹ ਚੀਜ਼ ਦਿਖਾ ਸਕਦੇ ਤੁਸੀਂ, ਦੇਖੋ ਕਿੰਨੀ ਆ ਇਹ।
ਕਿਆ ਬਾਤਾਂ ਜੀ। ਹਾਂਜੀ, ਹਾਂ, ਕਿਆ ਬਾਤਾਂ।
ਆਹ ਦੇਸੀ ਪੁਦੀਨਾ ਆ ਸਾਹਮਣੇ, ਦੇਸੀ ਪੁਦੀਨਾ।
ਹੂੰ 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 ਹੂੰ। ਇਹ ਕਿੱਥੋਂ ਲਿਆਂਦਾ ਸੀ ਭਾਜੀ?
ਇਹ ਭਾਜੀ ਪਿੰਡਾਂ ਚੋਂ ਹੀ ਕਲੈਕਟ ਕੀਤਾ ਇਹ ਸਾਰਾ।
ਹੂੰ ਦੇਖੋ ਜੀ, ਬਹੁਤ ਹੀ ਇੱਕ ਤੁਹਾਡੀ ਵਧੀਆ ਐਫਰਟ ਆ ਇਹ ਤੇ।
ਹਾਂ, ਹੁਣ ਬਾਬਾ ਜੀ ਨੇ ਜ਼ਹੂਰੇ ਵਾਲਿਆਂ ਨਾਲ ਵੀ ਗੱਲ ਕਰਕੇ ਹਟੇ ਆ, ਜਿੱਦਾਂ ਹੁਣ ਸ਼ਤਾਵਰ ਆ, ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਬੀ ਲੱਗਣੇ ਆ ਤਾਂ ਉਹ ਕਲੈਕਟ ਕਰ ਲੈਣ ਜਾਂ ਸਾਨੂੰ ਸਾਨੂੰ ਦੱਸ ਦੇਣ ਵੀ ਹੁਣ ਬੀ ਲੱਗੇ ਆ।
ਹਾਂਜੀ। ਜੀ ਜੀ ਜੀ। ਹੂੰ ਹੂੰ ਹੂੰ।
ਤੇ ਬੰਦਾ ਪੱਕਿਆਂ ਤੇ ਉਹਨੂੰ ਕਰਕੇ ਵੀ ਬੰਦਾ ਜੰਗਲ 'ਚ ਛੱਟਾ ਛੁੱਟਾ ਦੇ ਦਿੰਦਾ ਜਾਂ ਪਨੀਰੀ ਤਿਆਰ ਕਰਕੇ ਲਾ ਦਿੰਦਾ, ਇੱਦਾਂ ਹੀ ਵਧਣੇ ਫੁੱਲਣੇ।
ਨਹੀਂ ਨਹੀਂ, ਬਿਲਕੁਲ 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 ਬਿਲਕੁਲ। ਅਸੀਂ ਜਿੱਦਾਂ ਹੁਣ ਇੱਥੋਂ ਅਸ਼ਵਗੰਧਾ ਤੋੜਿਆ, ਜਿੱਦਾਂ ਭਾਜੀ ਦੱਸ ਵੀ ਰਹੇ ਸੀ ਤੁਹਾਨੂੰ ਇਸ ਵੀਡੀਓ ਵਿੱਚ ਕਿ ਇਹ ਅਸ਼ਵਗੰਧਾ ਅਸੀਂ ਹੁਣ ਲੋਅਰ ਸ਼ਿਵਾਲਿਕ ਇਲਾਕੇ 'ਚ ਚੱਲੇ ਆ।
ਹਾਂਜੀ ਹਾਂਜੀ ਹਾਂਜੀ। ਹਾਂ
ਪੰਜਾਬ ਦੇ ਬਹੁਤ ਇੱਥੇ ਖੂਬਸੂਰਤ ਵਾਟਰਫਾਲਸ ਆ ਜੋ ਬਹੁਤ ਘੱਟ ਲੋਕਾਂ ਨੂੰ ਪਤਾ ਆ, ਪਰ ਚਲੋ ਤੁਹਾਨੂੰ ਆਪਾਂ ਵੀਡੀਓ ਵਿੱਚ ਦਿਖਾਇਆ ਵੀ ਸੀ।
ਤੇ ਉੱਥੇ ਆਪਾਂ ਆਲੇ ਦੁਆਲੇ ਚੱਲੇ ਆ, ਉੱਥੇ ਇਹ ਖਿਲਾਰਾਂਗੇ ਇਸ ਬੂਟੀ ਨੂੰ, ਇਸ ਅਸ਼ਵਗੰਧਾ ਨੂੰ, ਤੇ ਸੋ that ਕਿ ਉੱਥੇ ਦੇ ਲੋਕਾਂ ਨੂੰ ਵੀ ਫਾਇਦਾ ਹੋਵੇ ਤੇ ਜਿਹੜੇ ਹੋਰ ਵੀ ਲੋਕ ਇਹਨਾਂ ਬੂਟੀਆਂ ਨੂੰ ਦੇਖਦੇ, ਤੁਹਾਨੂੰ ਅਸੀਂ ਪਛਾਣ ਕਰਵਾ ਰਹੇ ਹਾਂ। ਉੱਥੇ ਜਾ ਕੇ ਅਸੀਂ ਜਦੋਂ ਇਹਨੂੰ ਲਗਾਵਾਂਗੇ ਵੀ, ਤੁਹਾਨੂੰ ਇਸ ਦੀ ਪਛਾਣ ਵੀ ਦੁਬਾਰਾ ਵੀ ਕਰਵਾ ਦਾਂਗੇ।
ਹਾਂ,
ਇਹ ਬੂਟੀ ਜਦੋਂ ਵੀ ਤੁਹਾਨੂੰ ਕਿਤੇ ਜੰਗਲਾਂ ਵਿੱਚ ਦੀਦੀਆਂ ਇਹ ਵਾਲੀਆਂ ਬੂਟੀਆਂ, ਤਾਂ ਪਲੀਜ਼ ਇਹਨਾਂ ਨੂੰ ਅਨਨੈਸੈਸਰੀ ਨਾ ਪੱਟੋ ਜੀ।
ਜੜੋਂ ਨਾ ਪਟੋ, ਬੀ ਲੈ ਆਓ, ਵੇਟ ਕਰ ਲਓ, ਘਰੇ ਆਪਣੀ ਪਾਰਕ ਗਮਲਿਆਂ 'ਚ, ਪਾਰਕ ਹੈ ਨਹੀਂ ਕਿ ਥਾਂ ਹੈ ਨਹੀਂ ਆ, ਗਮਲਿਆਂ 'ਚ ਬੀਜ ਲਓ।
ਹੂੰ ਹੂੰ ਬਿਲਕੁਲ ਭਾਜੀ, ਬਿਲਕੁਲ।
ਯੂਜ਼ ਕਰਨਾ ਸਾਡੇ ਲਈ ਬਣੀਆਂ ਆ, ਕੋਈ ਚੱਕਰ ਨਹੀਂਗਾ। ਪਰ ਜੇ ਹੁਣ ਬੂਟਾ ਹੀ ਇੱਕ ਰਹਿ ਗਿਆ, ਤੁਹਾਨੂੰ ਲੱਗਾ ਵੀ ਤੁਸੀਂ ਦਸ ਕਿਲੋਮੀਟਰ ਪਿੱਛੋਂ ਆ ਗਏ ਆ, ਤੁਹਾਨੂੰ ਇੱਕ ਵੀ ਬੂਟਾ ਪਿੱਛੇ ਨਹੀਂ ਲੱਭਾ, ਤੁਹਾਨੂੰ ਇੱਕ ਲੱਭ ਗਿਆ, ਇਹਦਾ ਮਤਲਬ ਉਹਨੂੰ ਰੱਖਣਾ ਤੁਸੀਂ, ਉਹਨੂੰ ਬਚਾਉਣਾ ਸਗੋਂ ਇਹ ਚੀਜ਼।
ਹੂੰ ਉੱਦਾਂ ਮੇਰੇ ਇੱਕ ਦਿਮਾਗ 'ਚ ਇੱਕ ਆਈਡੀਆ ਆਇਆ ਭਾਜੀ, ਬਹੁਤ ਵਧੀਆ, ਇੱਕ ਮੁਹਿੰਮ ਚਲਾਈਏ।
ਹਾਂਜੀ।
ਉੱਦਾਂ ਹੀ ਨਾਮ ਆ ਗਿਆ ਦਿਮਾਗ ਦੇ ਵਿੱਚ, ਬੂਟੇ ਬਚਾਓ, ਪੰਜਾਬ ਬਚਾਓ, ਜ਼ਿੰਦਗੀ ਬਚਾਓ।
ਹੂੰ ਭਾਜੀ ਕੁਛ ਵੀ ਰੱਖ ਸਕਦੇ ਆ।
ਕੀ ਕਹਿੰਦੇ ਆ
ਹਾਂ, ਇਦਾਂ ਦੇ ਕੁਛ ਵੀ ਮ- ਤੁਸੀਂ ਮਤਲਬ ਕਿ ਅਪਲੋਡ ਕਰ ਸਕਦੇ ਆ ਜਾਂ ਉਹਦੇ ਹੈਸ਼ਟੈਗ ਪਾ ਸਕਦੇ ਆ।
ਜੀ? ਜੀ, ਮੈਨੂੰ ਸਾਰੇ ਪੰਜਾਬੀਆਂ ਦਾ ਸਾਥ ਚਾਹੀਦਾ, ਈਵਨ ਪੰਜਾਬੀਆਂ ਦਾ ਨਹੀਂ, ਸਾਰੇ ਦੇਸ਼ ਵਾਸੀਆਂ ਦਾ, ਜਿਹੜੇ ਵੀ ਬੂਟਿਆਂ ਨਾਲ ਪ੍ਰੇਮ ਰੱਖਦੇ ਆ, ਪ੍ਰੇਮ ਕਰਦੇ ਆ, ਜਿਹੜੇ ਵੀ ਨੇਚਰ ਨੂੰ ਪਿਆਰ ਕਰਦੇ ਆ, ਮੈਨੂੰ ਉਹਨਾਂ ਦਾ ਸਾਥ ਚਾਹੀਦਾ ਆ ਤੇ ਸਾਨੂੰ ਉਹਨਾਂ ਦਾ ਸਾਥ ਚਾਹੀਦਾ ਐਕਚੁਅਲੀ, ਕਿਉਂਕਿ ਮੈਨੂੰ ਜਿਹੜੀ ਇਹ ਕਹਿ ਸਕਦੇ ਆ ਵੀ ਸ਼ੌਂਕ ਪਿਆ ਬੂਟਿਆਂ ਦਾ, ਇਹ ਭਰਾ ਜੀ ਹੁਣਾਂ ਕੋਲੋਂ ਤੇ ਜਿਹੜੇ ਜਹੂਰੇ ਵਾਲੇ ਬਾਬਾ ਜੀ ਨੇ ਤੁਸੀਂ ਬਹੁਤ ਵੀਡੀਓ ਦੇਖਿਆ, ਉਹਨਾਂ ਤੋਂ ਪਿਆ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹੂੰ
ਤੇ ਮੈਂ ਚਾਹੁੰਦਾ ਹਾਂ ਵੀ ਹੋਰ ਲੋਕੀ ਵੀ ਸਿੱਖਣ ਤੇ ਇਹਨਾਂ ਦੀ ਵੈਲਿਊ ਜਾਣਨ ਕਿ ਅਸਲ ਵਿੱਚ ਇਹਨਾਂ ਦੀ ਕੀ ਵੈਲਿਊ ਆ ਸਾਡੀ ਜ਼ਿੰਦਗੀ ਦੇ ਵਿੱਚ, ਕਿਉਂ ਇਹ ਜ਼ਰੂਰੀ ਆ।
ਇਹਨੂੰ ਭਾਜੀ ਅਸੀਂ ਇਕੱਲੇ ਅਸੀਂ ਨਹੀਂ ਖਾਂਦੇ ਇਹਨੂੰ, ਪਤਾ ਨਹੀਂ ਕਿੰਨੇ ਕੁ ਪੰਛੀ, ਕਿੰਨੇ ਕੁ ਜਾਨਵਰ ਇਹਨਾਂ ਨੂੰ ਖਾਂਦੇ ਆ।
ਜੀ। ਬਿਲਕੁਲ ਬਿਲਕੁਲ। ਹੂੰ
ਜਦੋਂ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਆ, ਫਿਰ ਇਹਨਾਂ ਨੂੰ ਹੀ ਆ ਕੇ ਲੱਭਦੇ ਹੋ, ਇਹਨਾਂ ਨੂੰ ਖਾਂਦੇ ਆ।
ਜੀ, ਬਸ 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 ਬਸ, ਬਿਲਕੁਲ।
ਕਈ ਜਿੱਦਾਂ ਸਾਂਭਰ ਆ ਜਾਂ ਕੋਈ ਹੋਰ ਇਦਾਂ ਦੀ ਪ੍ਰਜਾਤੀਆਂ ਨਾ, ਈਵਨ ਕਿ ਹਾਥੀ ਵੀ, ਉਹ ਕੀ ਕਰਦੇ ਆ, ਜ- ਉਹਨਾਂ ਨੂੰ ਜਦੋਂ ਲੋੜ ਹੁੰਦੀ ਨਾ, ਉਹ ਭਾਜੀ ਆਪਣੇ ਖੁਰਾਂ ਨਾਲ ਜਾਂ ਕਈ ਵਾਰੀ ਦੰਦਾਂ ਨਾਲ ਉਹ ਪੱਟਦੇ ਆ ਪਹਿਲਾਂ ਥੱਲੇ ਜੜ ਜੜ ਪੱਟ ਕੇ ਫਿਰ ਜੜ ਖਾਂਦੇ ਆ ਕਈ ਚੀਜ਼ਾਂ ਦੀ।
ਹੂੰ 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 ਬਿਲਕੁਲ
ਸੋ ਉਹਨਾਂ ਲਈ ਵੀ ਸਾਨੂੰ ਕੁਝ ਛੱਡਣਾ ਚਾਹੀਦਾ, ਆ- ਆਪਣੇ ਢਿੱਡ ਨਹੀਂ ਮਤਲਬ ਇਕੱਲੇ ਭਰੀ ਭਰਨੇ, ਸਾਰਿਆਂ ਦਾ ਦੇਖਣਾ।
ਬਿਲਕੁਲ ਬਿਲਕੁਲ ਭਾਜੀ, ਨੇਚਰ ਦੇ ਵਿੱਚ ਇੱਕ ਜਿੱਦਾਂ ਸਰਕਲ ਬਣਿਆ ਨਾ, ਸਾਰੇ ਪਾਸੇ ਕੰਮ ਆਉਂਦੀਆਂ ਇਹ।
ਬਹੁਤਾਂਤ 'ਚ ਜਿਹੜੀ ਚੀਜ਼ ਹੋ ਗਈ ਆ, ਮੰਨ ਲਓ ਖੱਬਲ ਹੀ ਲਾ ਲਓ ਜਾਂ ਪੂਨਰਨਵਾ ਲਾ ਲਓ, ਜਿੱਦਾਂ ਸਾਡੇ ਮਕੋ ਲਾ ਲਓ, ਬਹੁਤ ਹੁੰਦੀ ਆ, ਜਿੰਨੀ ਮਰਜ਼ੀ ਵਰਤੋ, ਸਗੋਂ ਪੱਟ ਪੱਟ ਕੇ ਵੇਚੋ ਦਵਾਈਆਂ ਵਾਲਿਆਂ ਨੂੰ, ਤੇ ਉਹਦੇ ਲਈ ਐਫਰਟ ਕਰਨੀ ਪੈਣੀ ਤੁਹਾਨੂੰ, ਵੇਚਣ ਵੂਚਣ ਲਈ ਮਾਰਕੀਟਿੰਗ ਸਿੱਖਣੀ ਪੈਣੀ।
ਜੀ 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 ਹੂੰ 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 ਬਿਲਕੁਲ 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 ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਪਰ ਜੇ ਹੁਣ ਮਕੋ ਰਹਿ ਹੀ ਦੋ ਚਾਰ ਬੂਟੇ ਗਏ, ਫੇਰ ਉਹਨੂੰ ਵੇਚਣ ਦਾ ਨਹੀਂ, ਉੱਥੇ ਉਹਨੂੰ ਬਚਾਉਣ ਦਾ ਕੰਮ ਕਰਨਾ ਚਾਹੀਦਾ ਸਾਨੂੰ।
ਹੂੰ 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 ਬਿਲਕੁਲ ਬਿਲਕੁਲ,
ਇਹ ਚੀਜ਼ ਦੇਸੀ ਅਸ਼ਵਗੰਧੇ ਨਾਲ ਹੋਈ ਆ।
ਸਹੀ ਗੱਲ ਆ। ਤੇ ਚਲੋ ਅਸੀਂ ਹੁਣ ਚੱਲਦੇ ਆਂ ਭਾਜੀ, ਹਨਾ, ਤੇ ਦੇਖੀਏ ਚੱਲ ਕੇ, ਹਨਾ, ਇਹਨੂੰ ਜਰਾ ਕੁ ਸਪਰੈਡ ਕਰਕੇ ਆਉਨੇ ਆ।
ਹੋਰ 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 ਹਾਂ,
ਚਲੋ ਆਜੋ ਜੀ। ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ ਜੀ ਇਹ ਜਾਣਕਾਰੀ ਦੇਣ ਲਈ ਤੇ ਲੋਕਾਂ ਨੂੰ ਅਵੇਅਰ ਕਰਨ ਲਈ।
ਓਕੇ ਭਾਜੀ, ਬਹੁਤ ਬਹੁਤ ਧੰਨਵਾਦ,
ਤੇ ਮੈਂ ਸਾਰੇ ਹੀ ਪੰਜਾਬੀਆਂ ਦਾ, ਸਾਰੇ ਦੇਸ਼ ਵਾਸੀਆਂ ਦਾ ਸਾਥ ਚਾਹੁੰਦਾ, ਅਸੀਂ ਸਾਰੇ ਹੀ ਦੇਸ਼ ਵਾਸੀਆਂ ਦਾ, ਸਾਰੇ ਪੰਜਾਬੀਆਂ ਦਾ ਸਾਥ ਚਾਹੁੰਦੇ ਆ ਸਾਡੀ ਇਸ ਮੁਹਿੰਮ ਦਾ ਹਿੱਸਾ ਬਣਨ ਲਈ ਕਿ ਬੂਟੇ ਬਚਾਓ, ਪੌਦੇ ਬਚਾਓ, ਪੇੜ ਬਚਾਓ, ਪੰਜਾਬ ਬਚਾਓ ਤੇ ਜ਼ਿੰਦਗੀ ਬਚਾਓ। ਤੇ ਠੀਕ ਹੈ ਜੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਭਾਜੀ ਤੁਹਾਡਾ ਵੀ ਧੰਨਵਾਦ।
ਨੈਕਸਟ ਵਲੌਗ ਵਿੱਚ ਮਿਲਾਂਗੇ ਸਾਰਿਆਂ ਨੂੰ ਇੱਕ ਵਾਰ ਫਿਰ ਨਵੀਂ ਇਨਫੋਰਮੇਸ਼ਨ, ਨਵੀਂ ਜਾਣਕਾਰੀ ਨਾਲ। ਤੇ ਠੀਕ ਹੈ ਜੀ, till then take care, bye bye.